ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਪਿਆਰੇ ਦੋਸਤੋ, ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ ਸਟੱਡੀ ਪੁਆਇੰਟ ਤੇ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਜਿਵੇਂ P S P C L alm, P S P C L apprenticeship grade two ਜਾਂ ਟੈਸਟ ਮਕੈਨਿਕ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਸੋ ਜੇਕਰ ਤੁਸੀਂ ਇਹ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਲੈਣਾ ਚਾਹੁੰਦੇ ਹੋ ਤਾਂ ਇੱਕ ਆਫਰ ਚੱਲ ਰਿਹਾ ਹੈ, ਉਹ ਆਫਰ ਹੈ ਓਨਲੀ ਦੋ ਸੌ ਰੁਪਏ ਦੇ ਵਿੱਚ। ਜੇਕਰ ਤੁਸੀਂ ਸਾਡੀਆਂ ਪੀਡੀਐਫ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ। ਓਨਲੀ ਦੋ ਸੌ ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋ ਜੀ। ਬਹੁਤ ਵਧੀਆ ਮਟੀਰੀਅਲ ਖੁਦ ਦਾ ਸਾਰਾ ਤਿਆਰ ਕੀਤਾ ਹੋਇਆ ਹੈ ਜੀ, ਜਿਸ ਦੇ ਵਿੱਚ ਟੈਕਨੀਕਲ ਦੇ ਸਾਰੇ ਕੁਐਸਚਨ ਹੋਣਗੇ ਜੀ, ਪਲੱਸ ਜੀਕੇ ਵੀ ਕੁਝ ਹੋਣਗੀਆਂ ਜੀ। ਠੀਕ ਹੈ ਜੀ। ਸੋ ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਕੁਐਸਚਨ ਹੈ ਜੀ, ਕਹਿ ਰਿਹਾ ਬੈਟਰੀ ਚਾਰਜਰ, ਬੈਟਰੀ ਜੋ ਚਾਰਜਰ ਵਾਲਾ ਕਮਰਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਜਿੱਥੇ ਬੈਟਰੀਆਂ ਜਿਵੇਂ ਸਬ ਸਟੇਸ਼ਨ ਦੇ ਵਿੱਚ ਬੈਟਰੀ ਰੂਮ ਹੁੰਦਾ ਹੈ ਜੀ। ਠੀਕ ਹੈ ਜੀ, ਬੈਟਰੀ ਰੂਮ ਦੇ ਵਿੱਚ ਬੈਟਰੀ ਰੂਮ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਹਾਂਜੀ, ਤਾਂ ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਬੰਦ ਹੋਣਾ ਚਾਹੀਦਾ ਹੈ, ਦੂਸਰੀ ਹੈ ਹਵਾਦਾਰ ਹੋਣਾ ਚਾਹੀਦਾ ਹੈ, ਤੀਸਰੀ ਹੈ ਇਹਨਾਂ ਵਿੱਚੋਂ ਕੋਈ ਨਹੀਂ ਅਤੇ ਚੌਥੀ ਹੈ ਉੱਪਰ ਵਾਲੇ ਦੋਵੇਂ। ਹਾਂਜੀ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਹਵਾਦਾਰ ਹੋਣਾ ਚਾਹੀਦਾ ਹੈ, ਹਵਾਦਾਰ ਹੋਣਾ ਚਾਹੀਦਾ। ਆਪਸ਼ਨ ਐੜਾ ਇਸ ਦਾ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਚਲਿਏ ਜੀ ਨੈਕਸਟ ਕੁਐਸਚਨ ਤੇ। ਚਲੋ ਜੀ, ਕੁਐਸਚਨ ਨੰਬਰ ਹੈ ਦੋ, ਕਹਿ ਰਿਹਾ ਹੈ ਸਪਲਾਈ ਲਾਈਨਾਂ ਵਿੱਚ ਕੰਮ ਕਰਦੇ ਸਮੇਂ ਪਲਾਸ ਕਿਸ ਪ੍ਰਕਾਰ ਦਾ ਹੋਣਾ ਚਾਹੀਦਾ? ਜਦੋਂ ਆਪਾਂ ਕਿਸੇ ਵੀ ਲਾਈਨ ਤੇ ਕੰਮ ਕਰਦੇ ਪਏ, ਠੀਕ ਹੈ ਜੀ, ਤਾਂ ਪਲਾਸ ਆਪਣੇ ਕੋਲ ਜਿਹੜਾ ਹੁੰਦਾ ਹੈ, ਪਲਾਸ ਤੋਂ ਬਿਨਾਂ ਤਾਂ ਲਾਈਨਮੈਨ ਕਿਸ ਕੰਮ ਦਾ ਜੀ? ਪਲਾਸ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਹਾਂਜੀ, ਤਾਂ ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਗਈਆਂ ਨੇ। ਪਹਿਲੀ ਹੈ ਸਹੀ ਤਰੀਕੇ ਨਾਲ ਇਨਸੂਲੇਟਡ, ਦੂਸਰੀ ਹੈ ਬਿਨਾਂ ਇਨਸੂਲੇਟਡ, ਤੀਸਰਾ ਹੈ ਕ੍ਰੈਪਿੰਗ ਦੇ ਪ੍ਰਕਾਰ ਦਾ, ਚੌਥਾ ਹੈ ਉਪਰੋਕਤ ਸਾਰੇ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਸਹੀ ਤਰੀਕੇ ਨਾਲ ਇਨਸੂਲੇਟਡ, ਉਸ ਦੇ ਉੱਪਰ ਸਲੀਬ ਵਗੈਰਾ ਚੜੀ ਹੋਣੀ ਚਾਹੀਦੀ ਹੈ। ਤਾਂ ਇਸ ਦਾ ਰਾਈਟ ਆਨਸਰ ਆ ਜਾਏਗਾ ਆਪਸ਼ਨ ਊੜਾ, ਸਹੀ ਤਰੀਕੇ ਨਾਲ ਇਨਸੂਲੇਟਡ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਹਾਂਜੀ, ਕੁਐਸਚਨ ਨੰਬਰ ਹੈ ਤਿੰਨ, ਕਹਿ ਰਿਹਾ ਹੈ ਲਾਈਨ ਕੰਡਕਟਰ ਦੇ ਕੰਮ ਕਰਦੇ ਸਮੇਂ ਸਾਨੂੰ ਕੀ ਪਾਉਣਾ ਚਾਹੀਦਾ? ਜਦੋਂ ਆਪਾਂ ਕਿਸੇ ਵੀ ਲਾਈਨ ਦੇ ਉੱਪਰ ਕੰਮ ਕਰਦੇ ਪਏ ਹਾਂ ਤਾਂ ਪੈਰਾਂ ਦੇ ਵਿੱਚ ਸਾਨੂੰ ਕੀ ਪਾਉਣਾ ਚਾਹੀਦਾ? ਤਾਂ ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਚਮੜੇ ਦੇ ਬੂਟ, ਰਬੜ ਦੇ ਬੂਟ, ਨੰਗੇ ਪੈਰ ਜਾਂ ਪਲਾਸਟਿਕ ਦੇ ਬੂਟ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਬਣਦਾ ਹੈ ਜੀ ਉਹ ਹੈ ਰਬੜ ਦੇ ਬੂਟ। ਆਪਸ਼ਨ ਐੜਾ ਇਸ ਦਾ ਰਾਈਟ ਆਨਸਰ ਹੈ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਚਾਰ, ਕਹਿ ਰਿਹਾ ਬਿਜਲੀ ਮਿਸਤਰੀ ਦੇ ਕੰਮ ਕਰਨ ਲਈ ਮੇਜ਼ ਕਿਸ ਤੋਂ ਬਣੀ ਹੋਣੀ ਚਾਹੀਦੀ ਹੈ? ਮੋਟੀ ਤੇ ਸੁੱਕੀ ਲੱਕੜ, ਸਟੀਲ, ਸਿੰਥੈਟਿਕ ਪੀਵੀਸੀ ਜਾਂ ਪਤਲੀ ਲੱਕੜ। ਤਾਂ ਇਸ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਮੋਟੀ ਅਤੇ ਸੁੱਕੀ ਲੱਕੜ ਦਾ ਬਣਾ ਹੋਣਾ ਚਾਹੀਦਾ, ਮੋਟੀ ਤੇ ਸੁੱਕੀ ਲੱਕੜੀ ਤੋਂ। ਆਪਸ਼ਨ ਊੜਾ ਇਸ ਦਾ ਜੋ ਕਿ ਰਾਈਟ ਆਨਸਰ ਹੈ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ ਪੰਜ, ਘੱਟੋ ਘੱਟ ਵੋਲਟਸ ਦੀ ਵੋਲਟਸ ਨਾਲ ਵਿਅਕਤੀ ਨੂੰ ਜੇਕਰ ਕਰੰਟ ਮਹਿਸੂਸ ਹੋਵੇ ਜਾਂ ਸ਼ੌਕ ਲੱਗੇ ਤਾਂ ਸ਼ੌਕ ਮਹਿਸੂਸ ਕਿੰਨਾ ਹੁੰਦਾ ਹੈ? ਵੀਹ ਤੋਂ ਤੀਹ ਵੋਲਟੇਜ, ਤੀਹ ਤੋਂ ਪੰਜਾਹ, ਚਾਲੀ ਤੋਂ ਸੱਤਰ ਜਾਂ ਸੱਠ ਤੋਂ ਸੱਠ ਤੋਂ ਨੱਬੇ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਵੀਹ ਤੋਂ ਤੀਹ, ਆਪਸ਼ਨ ਊੜਾ ਇਸ ਦਾ ਜੋ ਕਿ ਰਾਈਟ ਆਨਸਰ ਹੈ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਛੇ, ਕਹਿ ਰਿਹਾ ਹੈ ਬਿਜਲੀ ਦੀ ਅੱਗ ਲੱਗਣ ਤੇ ਕੀ ਕਰਨਾ ਚਾਹੀਦਾ? ਜੇਕਰ ਬਿਜਲੀ ਤੋਂ ਅੱਗ ਲੱਗ ਜਾਵੇ, ਜਿਵੇਂ ਸ਼ਾਰਟ ਸਰਕਟ ਦੇ ਨਾਲ ਫਲੈਸ਼ ਹੋਇਆ, ਕੋਈ ਵੀ ਫੀਡਰ ਜਾਂ ਕਿਸੇ ਵੀ ਕੇਬਲ ਨੂੰ ਜਾਂ ਕਿਸੇ ਵੀ ਸੰਸਥਾ, ਕਿਸੇ ਵੀ ਚੀਜ਼ ਨੂੰ ਅੱਗ ਲੱਗ ਜਾਵੇ ਤਾਂ ਕੀ ਕਰਨਾ ਚਾਹੀਦਾ? ਪਾਣੀ ਸੁੱਟਣਾ ਚਾਹੀਦਾ ਹੈ? ਬਿਲਕੁਲ ਨਹੀਂ ਜੀ। ਪਾਣੀ ਅਤੇ ਮਿੱਟੀ ਦੇ ਤੇਲ ਦਾ ਘੋਲ ਸੁੱਟਣਾ ਚਾਹੀਦਾ ਹੈ? ਬਿਲਕੁਲ ਨਹੀਂ ਜੀ। ਅੱਗ ਉੱਤੇ ਕੰਬਲ ਪਾ ਦੇਣਾ ਚਾਹੀਦਾ ਹੈ? ਬਿਲਕੁਲ ਨਹੀਂ ਜੀ। ਰੇਤ ਜਾਂ ਸਪੈਸ਼ਲ ਬਣੇ ਅੱਗ ਬੁਝਾਊ ਯੰਤਰ ਦਾ ਪ੍ਰਯੋਗ ਕਰਨਾ ਚਾਹੀਦਾ ਹੈ। ਤਾਂ ਬਿਲਕੁਲ ਰਾਈਟ ਆਨਸਰ ਆਪਸ਼ਨ ਡੀ ਹੈ, ਰੇਤ ਜਾਂ ਸਪੈਸ਼ਲ ਬਣੇ ਅੱਗ ਬੁਝਾਊ ਯੰਤਰ ਦਾ ਪ੍ਰਯੋਗ ਕਰਨਾ ਚਾਹੀਦਾ ਹੈ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ, ਕਿੱਦਾਂ ਤੁਹਾਨੂੰ ਵੀਡੀਓ ਲੱਗ ਰਹੀ ਹੈ। ਪੀਡੀਐਫ ਲਈ ਸਾਨੂੰ ਕੰਟੈਕਟ ਕਰ ਸਕਦੇ ਹੋ ਇਸ ਨੰਬਰ ਤੇ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ। ਐਮਸੀਕਿਊ ਹਜ਼ਾਰ ਦੇ ਕਰੀਬ ਮਿਲਣਗੇ ਜੀ, ਦੋ ਸੌ ਰੁਪਏ ਦੇ ਵਿੱਚ ਆਫਰ ਚੱਲ ਰਹੀ ਹੈ ਜੀ। ਇਸ ਤੋਂ ਬਾਅਦ ਜਦੋਂ ਅਪ੍ਰੈਂਟਿਸਸ਼ਿਪ ਆ ਗਈ ਤਾਂ ਇਸ ਦਾ ਵੀ ਰੇਟ ਵਧਾ ਦਿੱਤਾ ਜਾਵੇਗਾ ਜੀ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ। ਔਰ ਕੁਐਸਚਨ ਨੰਬਰ ਹੈ ਸੱਤ, ਕੱਪੜੇ ਸੁਕਾਉਣ ਦੀ ਤਾਰ ਬਿਜਲੀ ਦੇ ਖੰਭੇ ਜਾਂ ਸਟੇ ਤਾਰ ਨਾਲ ਕਿਉਂ ਨਹੀਂ ਬੰਨ੍ਹਣੀ ਚਾਹੀਦੀ? ਹਾਂਜੀ ਦੋਸਤੋ, ਆਪਸ਼ਨ ਚਾਰ ਨੇ ਆਪਣੇ ਕੋਲ। ਕਿਉਂਕਿ ਕੱਪੜਿਆਂ ਨੂੰ ਅੱਗ ਲੱਗ ਜਾਂਦੀ ਹੈ, ਕਿਉਂਕਿ ਕੱਪੜੇ ਗੰਦੇ ਹੋ ਸਕਦੇ ਹਨ, ਕਿਉਂਕਿ ਅਰਥ ਫਾਲਟ ਜਾਂ ਲੀਕੇਜ ਹੋਣ ਤੇ ਕਰੰਟ ਲੱਗ ਸਕਦਾ ਹੈ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਸੋ ਇਸ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਜੀ, ਕਿਉਂਕਿ ਅਰਥ ਫਾਲਟ ਜਾਂ ਲੀਕੇਜ ਹੋਣ ਤੇ ਸ਼ੌਕ ਲੱਗ ਸਕਦਾ ਹੈ। ਆਪਸ਼ਨ ਈਡੀ ਇਸ ਦਾ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ।
ਕੁਐਸਚਨ ਨੰਬਰ ਹੈ ਅੱਠ, ਜੇ ਵਿਅਕਤੀ ਸ਼ੌਕ ਕਾਰਨ ਬੇਹੋਸ਼ ਹੋਵੇ ਤਾਂ ਉਸ ਨੂੰ ਪੀਣ ਲਈ ਕੀ ਦੇਣਾ ਚਾਹੀਦਾ ਹੈ? ਕੁਝ ਵੀ ਨਹੀਂ, ਸਾਦਾ ਪਾਣੀ, ਗਰਮ ਪਾਣੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਜਦੋਂ ਕਿਸੇ ਵਿਅਕਤੀ ਨੂੰ ਕਰੰਟ ਲੱਗ ਜਾਵੇ ਤਾਂ ਉਸ ਨੂੰ ਕੁਝ ਵੀ ਨਹੀਂ ਦੇਣਾ ਚਾਹੀਦਾ, ਕੁਝ ਵੀ ਨਹੀਂ ਦੇਣਾ ਚਾਹੀਦਾ। ਆਪਸ਼ਨ ਊੜਾ ਇਸ ਦਾ ਰਾਈਟ ਆਨਸਰ ਹੈ ਜੀ, ਕੁਝ ਵੀ ਨਹੀਂ ਦੇਣਾ ਚਾਹੀਦਾ ਹੈ। ਬਿਲਕੁਲ ਟੌਪ ਦੇ ਕੁਐਸਚਨ ਮੈਂ ਤੁਹਾਨੂੰ ਕਰਵਾ ਰਿਹਾ, ਜਿਹੜੇ ਕਿ ਸਿੱਧਾ ਤੁਹਾਡੇ ਦਿਮਾਗ ਦੇ ਵਿੱਚ ਹੀ ਰਿਪੀਟ ਜ਼ਰੂਰ ਹੋਏ ਹੋਣਗੇ ਜੀ। ਸੋ ਵੀਡੀਓ ਨੂੰ ਜ਼ਰੂਰ ਦੇਖੋ, ਇੱਕ ਵਾਰੀ ਨਹੀਂ ਸਮਝ ਆਉਂਦੀ ਤਾਂ ਦੂਸਰੀ ਵਾਰੀ ਇੱਕ ਵਾਰੀ ਹੋਰ ਦੇਖ ਲਓ। ਜਦੋਂ ਤੁਸੀਂ ਪੇਪਰ ਦੇ ਵਿੱਚ, ਐਗਜ਼ਾਮ ਦੇ ਵਿੱਚ ਬੈਠੋਗੇ, ਆਪਣੇ ਸੀ ਬੀ ਟੀ ਪੀ ਜਦੋਂ ਪੇਪਰ ਕਰੋਗੇ ਤਾਂ ਸਿੱਧਾ ਤੁਹਾਨੂੰ ਇਹੀ ਕੁਐਸਚਨ ਦਿਸਣ, ਤਾਂ ਤੁਸੀਂ ਬਿਲਕੁਲ ਰਾਈਟ ਆਨਸਰ ਲਾ ਕੇ ਚੰਗੇ ਨੰਬਰ ਪ੍ਰਾਪਤ ਕਰੋ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ ਨੌ, ਕਹਿ ਰਿਹਾ ਜੇਕਰ ਤੁਹਾਨੂੰ ਮੇਨ ਸਵਿਚ ਤੋਂ ਦੂਰ ਕੰਮ ਕਰਨਾ ਪੈ ਜਾਵੇ ਤਾਂ ਇਹਨਾਂ ਵਿੱਚੋਂ ਕਿਹੜੀ ਜਾਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ? ਆਪਸ਼ਨ ਪਹਿਲੀ ਹੈ ਮੇਨ ਸਵਿਚ ਆਫ ਕਰਕੇ ਉੱਥੇ ਇੱਕ ਪਲੇਟ ਲਗਾ ਦੇਣੀ ਚਾਹੀਦੀ ਹੈ, ਜਾਂ ਹੋ ਸਕੇ ਤਾਂ ਇੱਕ ਵਿਅਕਤੀ ਦੀ ਮੇਨ ਸਵਿਚ ਕੋਲ ਡਿਊਟੀ ਲਗਾਉਣੀ ਚਾਹੀਦੀ ਹੈ। ਤੀਸਰੀ ਹੈ ਫਿਊਜ਼ ਉਤਾਰ ਕੇ ਨਾਲ ਲੈ ਜਾਣਾ ਚਾਹੀਦਾ ਹੈ। ਚੌਥੀ ਹੈ ਉਪਰੋਕਤ ਸਾਰੇ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਮੇਨ ਸਵਿਚ ਆਫ ਕਰਕੇ ਉੱਥੇ ਇੱਕ ਪਲੇਟ ਲਗਾ ਦਿਓ ਕਿ ਅਸੀਂ ਕੋਈ ਵੀ ਕੰਮ ਕਰਨਾ। ਪਲੇਟ ਦਾ ਮਤਲਬ ਹੈ ਜਿਵੇਂ ਆਪਣੇ ਸਬਸਟੇਸ਼ਨ ਦੇ ਅੰਦਰ ਪਲੇਟਾਂ ਲੱਗੀਆਂ ਹੁੰਦੀਆਂ ਹਨ ਜੀ, ਬਣੀਆਂ ਹੁੰਦੀਆਂ ਹਨ, ਉਸ ਤੇ ਲਿਖਿਆ ਹੁੰਦਾ ਹੈ ਜਿਵੇਂ ਫਾਲਟ ਹੈ ਤਾਂ ਫਾਲਟ ਲਿਖਿਆ ਹੋਵੇਗਾ ਜੀ। ਜੇਕਰ ਕੋਈ ਵਿਅਕਤੀ ਕੰਮ ਕਰ ਰਿਹਾ ਹੈ ਤਾਂ ਉੱਥੇ ਪਰਮਿਟ ਲਿਖਿਆ ਹੋਵੇਗਾ ਜੀ। ਜਾਂ ਕਈਆਂ ਨੇ ਤਾਂ ਆਪਦੀ ਇੱਕ ਵਾਈਟ ਨੰਬਰ ਪਲੇਟ ਲਗਵਾਈ ਹੁੰਦੀ ਹੈ ਜੋ ਵਾਈਟ ਬੋਰਡ ਦੀ ਬਣੀ ਹੁੰਦੀ ਹੈ, ਉਸ ਤੇ ਮਾਰਕਰ ਦੇ ਨਾਲ ਲਿਖ ਜਾਂਦੇ ਹਨ, ਆਪਦਾ ਮੋਬਾਈਲ ਨੰਬਰ ਵੀ ਲਿਖ ਦਿੰਦੇ ਹਨ ਅਤੇ ਆਪਦਾ ਨੇਮ ਵੀ ਲਿਖ ਦਿੰਦੇ ਹਨ ਅਤੇ ਜਿੱਥੇ ਕੰਮ ਕਰਨ ਜਾ ਰਹੇ ਉਹ ਏਰੀਏ ਦਾ ਨਾਮ ਵੀ ਲਿਖ ਦਿੰਦੇ ਹਨ। ਠੀਕ ਹੈ ਜੀ, ਤਾਂ ਇਸ ਦੇ ਨਾਲ ਹੀ ਆਪਣੀ ਸੇਫਟੀ ਬਣੀ ਰਹਿੰਦੀ ਹੈ ਜੀ। ਤਾਂ ਇਸ ਦਾ ਰਾਈਟ ਆਨਸਰ ਹੈ ਮੇਨ ਸਵਿਚ ਆਫ ਕਰਕੇ ਉੱਥੇ ਇੱਕ ਪਲੇਟ ਲਗਾ ਦਿਓ, ਲਗਾ ਦੇਣੀ ਚਾਹੀਦੀ ਹੈ, ਆਪਸ਼ਨ ਊੜਾ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਹਾਂਜੀ, ਕੁਐਸਚਨ ਨੰਬਰ ਹੈ ਦਸ, ਕਹਿ ਰਿਹਾ ਕਿਸੇ ਵਿਅਕਤੀ ਨੂੰ ਬਿਜਲੀ ਦਾ ਝਟਕਾ ਉਦੋਂ ਲੱਗਦਾ ਹੈ ਲੱਗਦਾ ਹੈ ਜਦੋਂ ਕਿਸੇ ਵਿਅਕਤੀ ਨੂੰ ਛੂਹ ਕੇ ਕਰੰਟ ਲੱਗਿਆ ਦਾ ਹੈ, ਜਦੋਂ ਕਿਸੇ ਵਿਅਕਤੀ ਦੇ ਸਰੀਰ ਵਿੱਚੋਂ ਕਰੰਟ ਲੰਘ ਕੇ ਆਪਣਾ ਸਰਕਟ ਪੂਰਾ ਕਰਦਾ ਹੈ, ਜਾਂ ਕਿਸੇ ਵਿਅਕਤੀ ਦੇ ਸਰੀਰ ਵਿੱਚੋਂ ਕਰੰਟ ਲੰਘ ਕੇ ਪਾਣੀ ਵਿੱਚ ਜਾਂਦਾ ਹੈ, ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਸੋ ਇਸ ਦਾ ਰਾਈਟ ਆਨਸਰ ਹੈ ਜਦੋਂ ਕਿਸੇ ਵਿਅਕਤੀ ਦੇ ਸਰੀਰ ਦੇ ਵਿੱਚੋਂ ਕਰੰਟ ਲੰਘ ਕੇ ਆਪਣਾ ਸਰਕਟ ਪੂਰਾ ਕਰਦਾ ਹੈ, ਉਦੋਂ ਇੱਕ ਵਿਅਕਤੀ ਨੂੰ ਝਟਕਾ ਮਹਿਸੂਸ ਹੁੰਦਾ ਹੈ। ਤਾਂ ਆਪਸ਼ਨ ਐੜਾ ਇਸ ਦਾ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ। ਸੋ ਦੋਸਤੋ, ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਇੱਕ ਆਫਰ ਚੱਲ ਰਹੀ ਹੈ ਟੌਪ ਦੇ ਐਮਸੀਕਿਊ ਦੀ ਪੀਡੀਐਫ ਲੈਣ ਲਈ। ਦੋ ਸੌ ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲ ਪੀਡੀਐਫ ਹਜ਼ਾਰ ਦੇ ਕਰੀਬ ਐਮਸੀਕਿਊ ਲੈ ਸਕਦੇ ਹੋ। ਪੀਡੀਐਫ ਤੁਹਾਨੂੰ WhatsApp ਦੇ ਜ਼ਰੀਏ ਤੁਰੰਤ ਮਿਲ ਜਾਣਗੀਆਂ ਜੀ। ਇਸ ਨੰਬਰ ਤੇ ਸਾਨੂੰ ਤੁਸੀਂ Google Pay ਜਾਂ PhonePe ਕਰਕੇ ਲੈ ਸਕਦੇ ਹੋ ਜੀ। ਠੀਕ ਹੈ ਜੀ। ਜਦੋਂ ਅਪ੍ਰੈਂਟਿਸਸ਼ਿਪ ਆ ਗਈ ਜਾਂ ਪੋਸਟਾਂ ਆ ਗਈ ਆ ਗਈਆਂ ਤਾਂ ਹੋ ਸਕਦਾ ਇਸ ਦਾ ਰੇਟ ਵੀ ਦੁੱਗਣਾ ਹੋ ਜਾਏ, ਕਿਉਂਕਿ ਖੁਦ ਦਾ ਮਟੀਰੀਅਲ ਤਿਆਰ ਕੀਤਾ, ਬਹੁਤ ਵਧੀਆ ਤਰੀਕੇ ਦੇ ਨਾਲ ਐਮਸੀਕਿਊ ਬਣੇ ਹਨ। ਤੁਸੀਂ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ, ਇੱਕ ਵਾਰੀ ਲੈ ਕੇ ਜ਼ਰੂਰ ਦੇਖੋ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਕੁਝ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.